ਬਾਹਰੋਂ ਇੱਕ ਆਇਆ ਬੰਦਾ, ਮੂੰਹ ਢੱਕਿਆ ਹੋਇਆ, ਬੈਗ ਉਹਨੇ ਪਾਇਆ ਸੀ। ਉਹਦੇ ਬੈਗ 'ਚ ਮੈਂ ਪਹਿਲਾਂ ਦੇਖ ਲਿਆ ਕਿ ਉਹਨੇ ਰਿਵੋਲਵਰ ਕੱਢ ਲਿਆ ਸੀ, ਬੰਦੂਕ ਕੱਢਣ ਡਿਆ ਸੀ। ਉਹਨੂੰ ਮੈਂ ਬਾਹਰ ਜਾ ਕੇ ਸੁੱਟਿਆ, ਉੱਤੇ ਫੇਰ ਇੱਕ ਫਾਇਰ ਕੱਢਿਆ, ਉਹ ਤੋਂ ਬਾਅਦ ਉਹਨੂੰ ਫੜ ਲਿਆ ਗਿਆ।
ਤੁਹਾਡੇ ਵੜ ਜਾਂਦੇ ਕੁਰਸੀਆਂ ਥੱਲੇ, ਪਰ ਤੇਰੇ ਅੰਦਰ ਇੰਨੀ ਦਲੇਰੀ।
ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾਂਦੇ ਆ, ਪਰ ਮੈਂ ਕਿਹਾ ਮਰਨਾ ਵੀ ਆ, ਝੁੱਕ ਕੇ ਵੀ ਮਰਨਾ ਤੇ ਸਿੱਧੇ ਹੋ ਕੇ ਵੀ ਮਰਨਾ।
ਇਹ ਪਰਮੇਸ਼ਵਰ ਨੇ ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਔਰ ਉਹਨੂੰ ਧੂੰਦਾ ਧੂੰਦਾ ਬਾਹਰ ਸੜਕ ਤੱਕ ਲੈ ਗਿਆ। ਮੇਰੇ ਬੱਚੇ ਦੀ ਦਲੇਰੀ ਨਾਲ, ਪਰ ਦੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ।
ਹਾਂਜੀ ਸਰ।
ਅੱਛਾ, ਕਿੱਥੇ ਦੁਕਾਨ ਆ, ਕੀ ਹੋਇਆ?
ਸਰ, ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ, ਬਾਹਰੋਂ ਇੱਕ ਆਇਆ ਬੰਦਾ, ਮੂੰਹ ਢੱਕਿਆ ਹੋਇਆ, ਬੈਗ ਉਹਨੇ ਪਾਇਆ ਸੀ।
ਹਾਂ।
ਉਹਦੇ ਬੈਗ 'ਚ ਮੈਂ ਪਹਿਲਾਂ ਦੇਖ ਲਿਆ ਕਿ ਉਹਨੇ ਰਿਵੋਲਵਰ ਕੱਢ ਲਿਆ ਸੀ, ਬੰਦੂਕ ਕੱਢਣ ਡਿਆ ਸੀ। ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿੱਛੇ ਹਟ ਗਏ, ਪਰ ਮੈਂ ਨਹੀਂ, ਅੱਗੇ ਜਾਈਏ। ਉਹਨੂੰ ਮੈਂ ਪਿੱਛੋਂ ਦੀ ਪੁੱਛਿਆ, ਆਂਦੇ ਕਿੱਥੇ ਗਏ? ਮੈਂ ਕਿਹਾ ਕੰਮ ਦੱਸੋ। ਆਂਦੇ ਕੰਮ ਆ, ਕਿੱਥੇ ਗਏ? ਤੇ ਮੈਂ ਪਿੱਛੋਂ ਜਾ ਕੇ ਉਹਨੂੰ ਫੜਿਆ। ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ, ਇੱਥੋਂ ਮੇਰੇ ਲਾਗੋਂ ਲੰਘੇ ਫਾਇਰ ਦੋ, ਬਾਹਰ ਬਾਹਰ ਜਾ ਕੇ
ਆ ਸ਼ਰਟ ਪਾਟੀ ਜੇ, ਅੱਜ ਸ਼ਰਟ ਦਿਖਾ
ਆ ਸ਼ਰਟ ਦੇ ਨਾਲ ਲਾ ਕੇ ਲੰਘੇ।
ਹਾਂ।
ਆ, ਲਾ ਲਾ ਕੇ ਲੰਘੇ ਜੇ।
ਉਹਨੂੰ ਮੈਂ ਬਾਹਰ ਜਾ ਕੇ ਸੁੱਟਿਆ, ਉਹ ਤੇ ਫੇਰ ਇੱਕ ਫਾਇਰ ਕੱਢਿਆ, ਉਹ ਤੋਂ ਬਾਅਦ ਉਹਨੂੰ ਫੜ ਲਿਆ ਗਿਆ।
ਹਾਂ। ਹੂੰ। ਕਿੱਥੇ ਹੋ ਬੰਦਾ?
ਉਹ ਲੈ ਗਏ ਸੀ ਐਸਾ ਬਾਰੇ।
ਉਹ ਵੈਪਨ ਵੀ ਫੜਿਆ ਗਿਆ?
ਆਪਣੇ
ਵੈਪਨ ਫੜਿਆ ਗਿਆ,
ਕਿੰਨੇ ਕਿੰਨੇ ਲੋਕ ਆਏ ਸੀ?
ਫੜਿਆ ਗਿਆ
ਇੱਕੋ ਹੀ ਆਇਆ ਸੀ।
ਇੱਕ
ਇੱਕੋ ਬੰਦਾ ਆਇਆ। ਤੇ ਕੋਈ ਜ਼ਖਮੀ ਕੌਣ ਹੋਇਆ?
ਜ਼ਖਮੀ ਬਾਹਰ ਜਦੋਂ ਗੋਲੀ ਚੱਲੀ, ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਹੈ।
ਹਾਂ। ਹੂੰ।
ਉਦੋਂ ਧਿਆਨ ਨਹੀਂ ਸਾਡਾ, ਧਿਆਨ ਉਹਨੂੰ ਫੜਨ ਵੱਲ ਸੀ।
ਅੱਛਾ, ਤੇ ਕਿਹਦੇ ਵੱਲੋਂ ਪੁੱਛਦੇ ਸੀ ਯਾਰ?
ਪਾਪਾ ਵੱਲੋਂ।
ਅੱਛਾ, ਇਹਨਾਂ ਵੱਲੋਂ ਪੁੱਛਦੇ।
ਹਾਂਜੀ, ਆਂਦੇ ਕਿੱਥੇ? ਮੈਂ
ਕਿੰਨੇ ਰੌਂਦ ਟੋਟਲ ਫਾਇਰ ਹੋਇਆ?
ਥੋੜੇ ਤਿੰਨ
ਦੋ ਇੱਥੇ ਹੋਏ, ਇੱਕ ਬਾਹਰ ਹੋਏ।
ਤਿੰਨ ਰੌਂਦ ਫਾਇਰ।
ਤਿੰਨ ਹੋਏ। ਹਾਂ,
ਬਾਕੀ ਜਲਦਬਾਜ਼ੀ 'ਚ ਦੋ ਤਿੰਨ ਹੋਰ ਹੋ ਸਕਦੇ, ਗਿਣੇ ਨਹੀਂ ਮੈਂ।
ਅੱਛਾ ਬੇਟਾ, ਇੰਨੀ ਦਲੇਰੀ ਜਿੱਦਾਂ ਹਿੰਮਤ ਦਿਖਾਈ, ਸਾਹਮਣੇ ਗੈਂਗਸਟਰ ਹੈ, ਹੱਥ 'ਚ ਹਥਿਆਰ ਹੈ ਤੇ ਆਮ ਲੋਕ ਤੌਰ ਤੇ ਲੋਕ ਡਰ ਜਾਂਦੇ ਆ, ਤੁਹਾਡੇ ਵੜ ਜਾਂਦੇ ਕੁਰਸੀਆਂ ਥੱਲੇ, ਪਰ ਤੇਰੇ ਅੰਦਰ ਇੰਨੀ ਦਲੇਰੀ।
ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾਂਦੇ ਆ, ਪਰ ਮੈਂ ਕਿਹਾ ਮਰਨਾ ਵੀ ਆ, ਝੁੱਕ ਕੇ ਵੀ ਮਰਨਾ ਤੇ ਸਿੱਧੇ ਹੋ ਕੇ ਵੀ ਮਰਨਾ, ਵੇਖੀ ਜਾਊਗੀ ਜੋ ਆਊਗਾ।
ਇਹ ਪਰਮੇਸ਼ਵਰ ਨੇ ਦੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ, ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ, ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ।
ਤੁਸੀਂ ਕਿੱਥੇ ਸੀ?
ਮੈਂ ਜਸਟ ਪਿੱਛੇ ਸੀਗਾ, ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ?
ਅੱਛਾ, ਪਿੱਛੇ ਹੀ ਸੀ।
ਕਹਿੰਦਾ ਦੱਸੋ। ਤੇ ਨਹੀਂ, ਤੂੰ ਦੱਸ ਕਿੱਥੇ ਗਏ ਨੇ। ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੂੰਦਾ ਧੂੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਅਸੀਂ ਲੰਮੇ ਪਾਤਾ ਇਹਨੂੰ। ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀ ਹਿਸਾਬ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ।
ਤੁਹਾਡੇ ਅੱਗੇ ਬੜੀ ਵੱਡੀ ਜਾਂਦੀ ਇਹ ਕਿਤੇ ਤਾਂ ਅੱਜ ਸੀਐਮ ਸਾਹਿਬ ਆਏ ਹੋਏ ਸੀ, ਉਧਰੋਂ
ਸਾਡਾ ਡੀਵੀਆਰ ਵੀ
ਤੁਹਾਡੇ ਹੱਥ ਤੇ ਸੱਟ ਕਿੱਦਾਂ ਲੱਗੀ?
ਲਾਈਟ ਐਂਡ ਸਾਊਂਡ ਦਾ ਪ੍ਰੋਗਰਾਮ ਸੀਗਾ।
ਮੇਰੇ ਹੱਥ ਤੇ ਸੱਟ ਉਹਦੇ ਕੋਲੋਂ ਵੈਪਨ ਖੋਹਦਿਆਂ ਲੱਗੀ ਹੈ, ਵੈਪਨ ਵੱਜਾ ਹੈ ਮੇਰੇ ਪੁੱਠਾ।
ਇੱਕ ਐਡਾ ਵੱਡਾ ਜਗਰਾਤਾ ਹੈ, ਸਾਰੇ ਪਾਸੇ ਸਿਕਿਉਰਿਟੀ ਦੇ ਨੇ ਚੌਕਸ ਪ੍ਰਬੰਧ ਨੇ, ਉਹਦੇ ਬਾਵਜੂਦ ਵੀ ਜਿਹੜੇ ਹਮਲਾਵਰ ਨੇ, ਸ਼ੂਟਰ ਨੇ, ਉਹਨਾਂ ਦੇ
ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਦੀ ਦਲੇਰੀ ਨਾਲ ਤੁਹਾਡੀ ਵੀ ਜਾਨ ਬਚ ਗਈ।
ਮੇਰੇ ਬੱਚੇ ਦੀ ਦਲੇਰੀ ਨਾਲ, ਪਰ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ?
ਹੌਸਲੇ ਇੰਨੇ ਬੁਲੰਦ ਹੋਣ ਕਿ ਆਣ ਕੇ ਗੋਲੀਆਂ ਚਲਾਉਣ, ਵੈਸੇ ਪੁਲਿਸ ਵਾਸਤੇ ਵੀ ਇੱਕ ਚੈਲੰਜ ਹੈ।
ਚੈਲੰਜ ਤੇ ਹੈਗਾ, ਵੇਖੋ ਕ੍ਰਿਮੀਨਲ ਕ੍ਰਾਈਮ ਕਰਦੇ ਔਰ ਆਪਾਂ ਫੜੀ ਜਾ ਰਹੇ ਹਾਂ ਵਾਰ ਵਾਰ।
ਇਸ ਚੀਜ਼ ਨੂੰ ਕਿੱਦਾਂ ਵੇਖਦੇ ਹੋ ਤੁਸੀਂ? ਕੋਈ ਫਰੋਤੀ ਆਈ ਹੋਵੇ, ਕੋਈ ਕਾਲ ਆਈ ਹੋਵੇ, ਕਿਸੇ ਨਾਲ ਧਮਕੀ ਆਈ?
ਅਜੇ ਤੱਕ ਕੋਈ ਵੀ ਵਾਰਦਾਤ ਇਹੋ ਜਿਹੀ ਇਹ ਵੀ ਫੜ ਹੀ ਲਿਆ ਬੰਦਾ ਆਪਾਂ।
ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ।
ਪਰ ਇਸੇ ਰੋਡ ਦੇ ਉੱਤੇ ਸੀਆਈਏ ਸਟਾਫ ਹੈ ਔਰ ਉੱਥੇ 20 ਮੀਟਰ ਦੀ ਜਿੱਦਾਂ ਕਹਿ ਲਈਏ ਨਾ ਕਿ ਹਰੀ ਟਾਈਟ ਸਿਕਿਉਰਿਟੀ ਹੈ, ਬੜੀ ਫੁੱਲ ਸਿਕਿਉਰਿਟੀ ਚੱਲਦੀ ਪਈ ਹੈ।
ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ, ਆਓ ਜੀ, ਸਾਡੀ ਜ਼ਬਾਨ ਹੁੰਦੀ ਕਿ ਆਓ ਜੀ ਕਿੱਧਰ ਆਏ ਹੋ।
ਇਸ ਤਰ੍ਹਾਂ ਹੀ ਇੱਕ ਹਫ਼ਤਾ ਪਹਿਲਾਂ ਵੀ ਵਾਰਦਾਤ
ਕਦੀ ਵੀ ਕਿਸੇ ਨੂੰ ਤੂੰ ਨਹੀਂ
ਜ਼ਖਮੀ ਕੌਣ ਹੋਇਆ?
ਹੋਈ ਹੈ, ਸੋ
ਤੈਂ ਨਹੀਂ।
ਜ਼ਖਮੀ ਕੌਣ ਹੋਇਆ?
ਹਰਜਿੰਦਰ ਜੀ, ਕਿਤੇ ਨਾ ਕਿਤੇ ਇੱਕ ਹਫ਼ਤਾ ਪਹਿਲਾਂ ਵੀ ਗੋਲੀ ਚੱਲ ਗਈ, ਅੱਜ ਫੇਰ ਚੱਲ ਗਈ, ਠੱਲ ਨਹੀਂ ਪੈ ਰਹੀ।
ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ, ਉਹਦਾ ਸਾਨੂੰ ਅਜੇ 100% ਨੌਲੇਜ ਨਹੀਂ ਹੈ।
ਦੇਖੋ, ਜਿਹੜਾ ਬੰਦਾ ਕ੍ਰਾਈਮ ਕਰਦਾ ਨਾ, ਉਹ
ਰਾਹਗੀਰ ਸੀ?
ਸ਼ਾਇਦ ਰਾਹਗੀਰ ਵੀ ਹੋ ਸਕਦਾ।
ਆਪਣੇ ਕੰਧ ਨੂੰ ਜੋ ਮਰਜ਼ੀ ਕਰ
ਚੱਲੀ ਤੇ ਜ਼ਖਮੀ ਵੀ ਹੋਏ ਨੇ।
ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ, ਉਹਨਾਂ ਨੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ। ਉਹਨਾਂ ਦੇ ਬਿਆਨ ਹਾਸਲ ਕਰਦੇ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ, ਮਤਲਬ ਕਿਹਨੇ ਗੋਲੀ ਚਲਾਈ ਹੈ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ, ਇਨਵੈਸਟੀਗੇਸ਼ਨ, ਦੋਸ਼ੀ ਪਾਏ ਜਾਣਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੀ, ਉਹਨੂੰ ਵੀ ਨਹੀਂ ਮਿਲਿਆ ਆਪਾਂ।
ਹਾਂ,
ਉਹਦੇ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ?
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੇ ਫੜਿਆ ਉਹਨੇ ਫੜਿਆ, ਮੰਨ ਲਓ ਜੇ ਕੋਈ ਪਾਰਟ ਪਾਊਗਾ ਤਾਂ ਤੁਹਾਡਾ ਪਰਚਾ ਕਰ।
ਇਹ ਦੁਕਾਨ ਦਾ ਮਾਲਕ ਸੀ? ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਦਾ ਸੀ, ਕਿੱਥੇ ਬੈਠਾ?
ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ।
ਸਰ, ਕੋਈ ਵੀਡੀਓ ਸਾਹਮਣੇ ਆਈ?
ਕੋਈ ਸੀਸੀਟੀਵੀ ਆਈ ਸਰ?
ਇਹ ਵੀ ਕੁੜੀ ਨੇ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਫਰਸਲੀ ਦਿੱਤੇ ਆ ਜੀ ਵੀ ਉਹਦੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਉਹ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹੜਾ ਵੀ।
ਬਸ।